ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਜਿੱਦਾਂ ਕਿ ਆਪਾਂ ਲਾਸਟ ਵੀਡੀਓ ਜਿਹੜੀ ਪਾਈ ਸੀ, ਉਹ ਵਿਡੋ pension ਦੇ ਰਿਲੇਟਡ ਪਾਈ ਸੀ। ਸੋ ਹੁਣ ਆਪਾਂ ਅਪਲਾਈ ਕਰਾਂਗੇ Dependent Children Pension. ਜਿੱਦਾਂ ਕਿ ਹਸਬੰਡ ਦੀ ਡੈਥ ਹੋ ਜਾਂਦੀ ਆ, ਉਹਦੇ ਬਾਅਦ ਵਿਡੋ pension ਲੇਡੀਜ਼ ਅਪਲਾਈ ਕਰਦੀ ਆ। ਸੋ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਬੱਚਿਆਂ ਦੇ ਲਈ Dependent Children Pension ਦਾ ਨਾਮ ਹੈ ਜੋ ਇਹ ਸਰਵਿਸ ਹੈ, ਸਰਕਾਰ ਵੱਲੋਂ ਚਲਾਈ ਗਈ ਆ। ਸੋ ਉਹਦੇ ਵਿੱਚ ਬੱਚਿਆਂ ਨੂੰ pension ਮਿਲਦੀ ਆ। ਆਓ ਹੁਣ ਆਪਾਂ ਕਰਦੇ ਆ Dependent Children Pension apply.
ਸਭ ਤੋਂ ਪਹਿਲਾਂ ਕਨੈਕਟ ਪੰਜਾਬ ਦੀ ਵੈਬਸਾਈਟ ਖੋਲ੍ਹ ਲਾਂਗੇ। ਸੋ ਇਹਦੇ ਵਿੱਚ ਸਾਰੀਆਂ ਵੈਬਸਾਈਟਾਂ ਨੀਚੇ ਓਪਨ ਹੋ ਜਾਣੀਆਂ। ਆਪਾਂ ਸਭ ਤੋਂ ਪਹਿਲੇ ਨੰਬਰ ਤੇ ਓਕੇ ਕਰਦੇ ਹਾਂ। ਉਸ ਦੇ ਬਾਅਦ ਆ ਸਾਰਾ ਡੈਸ਼ਬੋਰਡ ਓਪਨ ਹੋ ਜਾਣਾ। ਇਹਦੇ ਵਿੱਚ ਕੱਲੀ ਕੱਲੀ ਆਪਾਂ ਸਰਵਿਸ ਜਿੱਦਾਂ ਵੀ ਅਪਲਾਈ ਕਰਨੀ ਆ, ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਆ। ਸੋ ਲੌਗਇਨ ਵਿਦ O T P ਤੇ ਕਲਿੱਕ ਕਰਕੇ ਆਪਾਂ ਆਪਣੀ ਆਈਡੀ ਨੂੰ ਲੌਗਇਨ ਕਰਾਂਗੇ। ਸੋ ਜਿਹੜੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਨੇ ਪਹਿਲੀ ਵਾਰੀ ਕੋਈ ਸਰਵਿਸ ਅਪਲਾਈ ਕਰਨੀ ਆ, ਉਹਨਾਂ ਦਾ ਅਕਾਊਂਟ ਰਜਿਸਟਰ ਨਹੀਂ ਹੋਇਆ, ਰਜਿਸਟਰ ਨਾਓ ਦੀ ਆਪਸ਼ਨ ਤੇ ਜਾ ਕੇ ਤੁਸੀਂ ਰਜਿਸਟਰ ਕਰਨਾ ਆ। ਜਿਹੜਾ ਅਕਾਊਂਟ ਰਜਿਸਟਰ ਕਰਨਾ, ਉਹ ਕਿੱਦਾਂ ਹੋਣਾ, ਉਹ ਸਭ ਤੋਂ ਪਹਿਲੀ ਵੀਡੀਓ ਮੈਂ ਪਾਈ ਹੋਈ ਆ, ਬਰਥ ਸਰਟੀਫਿਕੇਟ ਕਿੱਦਾਂ ਅਪਲਾਈ ਕਰ ਸਕਦੇ ਆ। ਉਸ ਵੀਡੀਓ ਵਿੱਚ ਮੈਂ ਸਾਰਾ ਮੈਂਸ਼ਨ ਕੀਤਾ, ਉੱਥੋਂ ਦੇਖ ਕੇ ਤੁਸੀਂ ਆਪਣਾ ਅਕਾਊਂਟ ਇਸ ਪੋਰਟਲ ਤੇ ਬਣਾ ਸਕਦੇ ਆ। ਇੱਕ ਵਾਰ ਅਕਾਊਂਟ ਬਣਨਾ ਆ, ਅਕਾਊਂਟ ਬਣਨ ਤੋਂ ਬਾਅਦ ਤੁਸੀਂ ਜਿੰਨੀਆਂ ਵੀ ਫਾਈਲਾਂ ਅਪਲਾਈ ਕਰਨੀਆਂ, ਫਿਰ ਉਹ ਸਿੱਧੇ ਡਾਇਰੈਕਟ ਹੋ ਜਾਣੀਆਂ, ਜਿੱਦਾਂ ਹੁਣ ਮੈਂ ਕਰਦਾ ਪਿਆ। ਸੈਂਡ O T P ਤੇ ਓਕੇ ਕਰਾਂਗੇ। ਓਕੇ ਕਰਨ ਦੇ ਬਾਅਦ ਫੋਨ ਤੇ O T P ਜਾਣਾ, ਉਹੀ O T P ਆਪਾਂ ਇਹ 'ਚ ਫਿਲ ਕਰਕੇ, ਇਹਨੂੰ ਵੈਰੀਫਾਈ ਕਰਕੇ ਆਪਣੇ ਅਕਾਊਂਟ ਨੂੰ ਲੌਗਇਨ ਕਰਾਂਗੇ। ਸੋ ਜਿੰਨੀਆਂ ਵੀ ਸਰਵਿਸਾਂ ਆ, ਮੈਂ ਵੀਡੀਓ ਬਣਾਉਂਦਾ ਆ, ਸਾਰੀਆਂ ਇਨਫੋਰਮੇਸ਼ਨ ਰਿਲੇਟਡ ਆ, ਤੁਸੀਂ ਸ਼ੇਅਰ ਕਰਿਆ ਕਰੋ ਹਰ ਇੱਕ ਨੂੰ, ਤਾਂ ਜੋ ਲੋੜਵੰਦ ਹਰੇਕ ਬੰਦੇ ਨੂੰ ਉਹਦਾ ਲਾਭ ਪ੍ਰਾਪਤ ਹੋਵੇ। ਘਰ ਬੈਠ ਕੇ ਆਪਣੀਆਂ ਸਰਵਿਸਾਂ ਅਪਲਾਈ ਕਰਨ, ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਛ ਨਹੀਂ ਆ। ਸਰਕਾਰੀ ਫੀਸ ਤਾਰ ਕੇ ਤੁਸੀਂ ਹਰੇਕ ਸਕੀਮ ਦਾ ਲਾਭ ਪ੍ਰਾਪਤ ਕਰ ਸਕਦੇ ਆ। ਜੋ ਵੀ O T P phone ਤੇ ਆਣਾ, ਉਹਨੂੰ ਆਪਾਂ ਇਹਦੇ ਵਿੱਚ ਭਰ ਕੇ ਵੈਰੀਫਾਈ ਤੇ ਓਕੇ ਕਰ ਦੇਣਾ। ਜਿੱਦਾਂ ਕਿ ਇਹ ਲੈਫਟ ਸਾਈਡ ਤੇ ਛੇ ਕਾਲਮ ਆ ਨਾ, ਇੱਕ ਤਾਂ ਅਪਲਾਈ ਸਰਵਿਸ ਹੈ, ਇੱਥੋਂ ਆਪਾਂ ਸਰਵਿਸ ਅਪਲਾਈ ਕਰਨੀ ਆ। ਟਰੈਕ ਸਰਵਿਸ ਤੇ ਆਪਾਂ ਜਿਹੜੀ ਸਰਵਿਸ ਅਪਲਾਈ ਕੀਤੀ, ਉਹਨੂੰ ਆਪਾਂ ਟਰੈਕ ਕਰ ਸਕਦੇ ਹਾਂ, ਉਹਦੀ ਹਿਸਟਰੀ ਦੇਖ ਸਕਦੇ ਹਾਂ, ਉਹ ਫਾਈਲ ਕਿੱਥੇ ਪਹੁੰਚੀ ਆ, ਕਿਹੜੀ ਜਗ੍ਹਾ ਤੇ ਪੈਂਡਿੰਗ ਆ।
ਸੋ ਇਹ ਸਾਰੇ ਕੋਲਮ ਆ ਇਹਦੇ ਵਿੱਚ। ਹੁਣ ਆਪਾਂ ਸਭ ਤੋਂ ਪਹਿਲਾਂ ਅਪਲਾਈ ਸਰਵਿਸ ਤੇ ਓਕੇ ਕਰਕੇ ਆਪਾਂ ਅੱਜ ਦੀ ਜਿਹੜੀ ਫਾਈਲ ਅਪਲਾਈ ਕਰਨੀ ਆ, ਉਹ ਕਰਦੇ ਆ। ਅਪਲਾਈ ਸਰਵਿਸ ਤੇ ਸਭ ਤੋਂ ਪਹਿਲਾਂ ਆਪਾਂ ਅਪਲਾਈ ਸਰਵਿਸ ਤੇ ਓਕੇ ਕਰਾਂਗੇ। ਫਿਰ ਅੱਗੇ ਆਹ ਫੋਰਮੈਟ ਜਿਹਾ ਓਪਨ ਹੋ ਜਾਣਾ ਸਾਰਾ। ਇਹਦੇ ਵਿੱਚ ਸਾਰੀਆਂ ਸਰਵਿਸਾਂ ਆ ਜਿਹੜੀ ਤੁਸੀਂ ਅਪਲਾਈ ਕਰਨੀ ਆ। ਜੇ ਆਪਾਂ ਨੂੰ ਸਾਹਮਣੇ ਲੱਗਦੀ ਆ, ਦਿਖਦੀ ਆ, ਤਾਂ ਆਪਾਂ ਉੱਥੋਂ ਕਰ ਸਕਦੇ ਆ। ਪੇਜ ਨੰਬਰ ਆ ਨੀਚੇ ਇੱਕ, ਦੋ, ਤਿੰਨ, ਸਾਰੇ ਪੇਜ ਕੱਢ ਕੇ ਆਪਾਂ ਦੇਖ ਸਕਦੇ ਆ ਇਕੱਲੇ ਇਕੱਲੇ ਪੇਜ ਦੇ ਉੱਤੇ ਤਿੰਨ ਨੰਬਰ ਪੇਜ ਤੇ ਕਿਹੜੀਆਂ ਆ, ਚਾਰ ਤੇ ਕਿਹੜੀਆਂ। ਸੋ ਜੇ ਆਪਾਂ ਇਹਦੇ ਤੋਂ ਅਲੱਗ, ਉਹਦੇ ਬਾਰੇ ਵੀ ਮੈਂ ਦੱਸਿਆ, ਜਿਹੜੀਆਂ ਕਿ ਪਹਿਲੀਆਂ ਵੀਡੀਓ ਆ, ਉੱਪਰ ਆਪਾਂ ਸਰਵਿਸ ਦਾ ਨਾਂ ਲਿਖ ਕੇ ਡਿਪਾਰਟਮੈਂਟ ਸਿਲੈਕਟ ਕਰਕੇ ਵੀ ਕਰ ਸਕਦੇ ਆ। ਸੋ ਇਹ ਸਰਵਿਸ ਆਪਣੇ ਇੱਥੇ ਸਾਹਮਣੇ ਆਪਾਂ ਨੂੰ ਮਿਲ ਗਈ ਜੋ ਅੱਜ ਆਪਾਂ ਅਪਲਾਈ ਕਰਨੀ ਆ। ਇਹਦੇ ਉੱਤੇ ਆਪਾਂ ਜਾ ਕੇ, ਜਿੱਦਾਂ ਕਿ ਸਰਵਿਸ ਦਾ ਨਾਮ ਲਿਖਿਆ ਹੋਇਆ Dependent Children pension scheme. ਹੁਣ ਸਿੱਧੇ ਆਪਾਂ ਅਪਲਾਈ ਸਰਵਿਸ ਤੇ ਓਕੇ ਕਰਕੇ ਇਸ ਸਕੀਮ ਨੂੰ ਅਪਲਾਈ ਕਰਦੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਜਿਹੜੀ ਆਪਾਂ ਅਕਾਊਂਟ ਬਣਾਇਆ ਹੋਇਆ ਆ, ਉਹ ਅਕਾਊਂਟ ਸਾਰਾ ਇਹਦੇ ਉੱਤੇ ਜੋ ਆਪਾਂ ਡਿਟੇਲ ਬਣਾਈ ਆ, ਉਹ ਅਕਾਊਂਟ ਦੀ ਡਿਟੇਲ ਆਪਣੇ ਆਪ ਆ ਜਾਣੀ ਆ। ਜੋ ਆਪਾਂ ਸਭ ਤੋਂ ਪਹਿਲਾਂ ਰਜਿਸਟਰ ਕੀਤਾ ਆ, ਉਹ ਸਾਰਾ ਇਹਦੇ ਵਿੱਚ ਨਾਮ, father name, mother name, address, ਜਨਮ ਤਰੀਕ, ਮੋਬਾਈਲ ਨੰਬਰ। ਜੇ ਤੁਹਾਨੂੰ ਇਹਦੇ 'ਚ ਕਿਤੇ ਕੋਈ ਮਿਸਟੇਕ ਹੋਈ ਆ ਤਾਂ ਤੁਸੀਂ ਪਿੱਛੇ ਜਾ ਕੇ ਐਡਿਟ ਕਰ ਸਕਦੇ ਉਹਨੂੰ। ਜਿੱਥੇ ਆਪਾਂ ਅਕਾਊਂਟ ਰਜਿਸਟਰ ਕਰਦੇ ਹਾਂ, ਉੱਥੇ ਐਡਿਟ ਵੀ ਹੋ ਜਾਂਦਾ। ਸੋ ਪਹਿਲਾਂ ਹੀ ਆਪਾਂ ਮੇਰੇ ਹਿਸਾਬ ਨਾਲ ਕਿ ਸਾਰਾ ਤੁਸੀਂ ਦੇਖ ਕੇ ਠੀਕ ਭਰਿਓ, ਕੋਈ ਵੀ ਚੀਜ਼ ਇੱਦਾਂ ਦੀ ਨਾ ਹੋਵੇ ਕਿ ਜਿਹੜੀ ਗਲਤ ਭਰੀ ਜਾਏ। ਹੁਣ ਆਪਾਂ ਨੀਚੇ ਜਿਹੜੀ ਡਿਟੇਲ ਆ, ਇਹ ਆਪਾਂ ਸਾਰੀ ਡਿਟੇਲ ਇੱਥੇ ਫਿਲ ਕਰਾਂਗੇ। ਹੁਣ ਆਪਾਂ ਇੱਥੇ ਰਿਲੇਸ਼ਨ ਸਿਲੈਕਟ ਕਰਾਂਗੇ। ਫਸਟ ਨੰਬਰ ਵਾਲਾ ਜਿਹੜਾ ਕੋਲਮ ਆ, ਇਹਨੂੰ ਓਪਨ ਕਰਕੇ ਇੱਥੇ ਆਪਾਂ ਜੋ ਰਿਲੇਸ਼ਨ ਆ, ਬੱਚਿਆਂ ਦੀ pension ਕੌਣ ਅਪਲਾਈ ਕਰ ਰਿਹਾ, ਸੋ ਮਦਰ ਵੱਲੋਂ ਅਪਲਾਈ ਹੋਣੀ ਆ, ਉੱਥੇ ਆਪਾਂ ਮਦਰ ਨੂੰ ਸਿਲੈਕਟ ਕਰਾਂਗੇ। ਜਿੱਦਾਂ ਤਿੰਨ ਆਪਸ਼ਨਾਂ ਆਉਂਦੀਆਂ, ਇਹਦੇ 'ਚ ਆਪਾਂ ਮਦਰ ਨੂੰ ਸਿਲੈਕਟ ਕਰਾਂਗੇ। ਮਦਰ ਸਿਲੈਕਟ ਕਰਨ ਦੇ ਬਾਅਦ ਤੁਸੀਂ ਦੇਖ ਸਕਦੇ ਨੀਚੇ ਸਾਰੀ ਡਿਟੇਲ ਆ ਜੋ ਉਹ ਮਦਰ ਦੀ ਡਿਟੇਲ ਆਪਣੇ ਆਪ ਆ ਗਈ ਆ। ਜਿੱਦਾਂ ਕਿ ਆਪਾਂ ਉੱਪਰ ਜਿਹੜੀ ਡਿਟੇਲ ਦੇਖੀ ਸੀ, ਉਹੀ ਡਿਟੇਲ ਨੀਚੇ ਆਟੋਮੈਟਿਕ ਸਾਰੀ ਫਿਲ ਹੋ ਗਈ। ਇਹ ਕੁਝ ਵੀ ਆਪਾਂ ਨੂੰ ਭਰਨ ਦੀ ਲੋੜ ਨਹੀਂ ਆ, ਸਾਰੀ ਡਿਟੇਲ ਇਹਦੇ 'ਚ ਆਪਣੇ ਆਪ ਭਰ ਜਾਣੀ ਆ। ਬੱਚਿਆਂ ਦੇ ਜੋ ਮਦਰ ਆ, ਉਹਨਾਂ ਦਾ ਨਾਮ, ਮਦਰ ਦੇ ਫਾਦਰ, ਮਦਰ ਨੇਮ, ਜੋ ਵੀ ਉਹਨਾਂ ਦੀ ਆਪਣੀ ਡਿਟੇਲ ਆ, ਉਹ ਸਾਰੀ ਆਟੋਮੈਟਿਕ ਇਹਦੇ ਵਿੱਚ ਫਿਲ ਹੋ ਜਾਣੀ ਆ। ਇਹਨੂੰ ਇੱਕ ਵਾਰ ਤੁਸੀਂ ਕ੍ਰੋਸ ਚੈੱਕ ਕਰ ਸਕਦੇ ਆ। ਇੱਥੇ ਤੱਕ ਜਿੰਨਾ ਵੀ ਡਾਟਾ ਆ, ਤੁਹਾਨੂੰ ਕੁਝ ਵੀ ਭਰਨ ਦੀ ਲੋੜ ਨਹੀਂ, ਸਿਰਫ ਆਪਾਂ ਨੋਰਮਲੀ ਦੋ ਚਾਰ ਆਪਸ਼ਨਾਂ ਸਿਲੈਕਟ ਕਰਨੀਆਂ ਆ। ਬਸ ਥੋੜਾ ਨੀਚੇ ਜਾ ਕੇ ਥੋੜੀ ਡਿਟੇਲ ਤੁਹਾਨੂੰ ਫਿਲ ਕਰਨੀ ਪੈਣੀ ਆ, ਉਹ ਆਪਾਂ ਅੱਗੇ ਜਾ ਕੇ ਕਰਦੇ ਆ। ਬਹੁਤ ਸੌਖੀ ਸਰਵਿਸ ਆ, ਘਰ ਬੈਠ ਕੇ ਮੋਬਾਈਲ ਫੋਨ ਤੇ ਵੀ ਤੁਸੀਂ ਇਸ ਚੀਜ਼ ਨੂੰ ਅਪਲਾਈ ਕਰਕੇ ਇਸ ਸਕੀਮ ਦਾ ਲਾਭ ਪ੍ਰਾਪਤ ਕਰ ਸਕਦੇ ਆ। ਸੋ ਜੋ ਵੀ ਇਹ ਵੀਡੀਓ ਨੂੰ ਦੇਖਦੇ ਆ, ਉਹਨਾਂ ਦੇ ਘਰ ਦੇ ਆਲੇ ਦੁਆਲੇ ਜੇ ਕੋਈ ਬੰਦਾ ਹੈ ਜਿਹਨੂੰ ਲੋੜਵੰਦ ਆ, ਜਿਹਨੂੰ ਲੋੜ ਆ, ਤਾਂ ਪਲੀਜ਼ ਉਹਦੀ ਜ਼ਰੂਰ ਹੈਲਪ ਕਰਿਓ, ਕਿਉਂਕਿ ਸਰਕਾਰ ਦੇ ਵੱਲੋਂ ਪੰਦਰਾਂ ਸੌ ਦਿੱਤਾ ਜਾਂਦਾ ਆ, ਜੇ ਦੋ ਬੱਚੇ ਤਾਂ ਤਿੰਨ ਹਜ਼ਾਰ, ਉਹੀ ਉਹਨਾਂ ਦੇ ਅੱਗੇ ਬੈਨੀਫਿਟ ਜੋ ਚਲੋ ਉਹਨਾਂ ਨੂੰ ਲਾਭ ਪ੍ਰਾਪਤ ਹੋ ਸਕਦਾ। ਸੋ ਆਓ ਹੁਣ ਆਪਾਂ ਨੀਚੇ ਜਾ ਕੇ ਆਪਾਂ ਸਾਰੀ ਇਹਦੇ ਵਿੱਚ ਜਿਹੜੀ ਡਿਟੇਲ ਆ ਉਹਨੂੰ ਆਪਾਂ ਫਿਲ ਕਰਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਇੱਥੇ ਹਸਬੈਂਡ ਨੇਮ ਲਿਖਿਆ ਹੋਇਆ ਆ। ਆਲਰੇਡੀ ਜੋ ਆਪਾਂ ਉੱਪਰ ਡਾਟਾ ਭਰਿਆ ਸੀਗਾ ਉਹਦੇ ਵਿੱਚ ਲਿਖਿਆ ਹੁੰਦਾ, ਉਹ ਆਪਣੇ ਆਪ ਇਹਦੇ ਵਿੱਚ ਮੈਂਸ਼ਨ ਹੋ ਗਿਆ। ਸੋ ਇੱਥੇ ਨੋ ਹੀ ਆਏਗਾ ਕਿਉਂਕਿ ਹਸਬੈਂਡ ਦੀ ਡੈਥ ਹੋਈ ਹੁੰਦੀ ਆ, ਉਸ ਕਰਕੇ ਆਪਾਂ ਇੱਥੇ ਨੋ ਸਿਲੈਕਟ ਕਰਾਂਗੇ। ਡੇਟ ਆਫ ਡੈਥ, ਸੋ ਇੱਥੇ ਆਪਾਂ ਜੋ ਮੌਤ ਦੀ ਤਰੀਕ ਆ, ਮਤਲਬ ਕਿ ਲੇਡੀਜ਼ ਸੀਗੇ ਉਹਨਾਂ ਦੇ ਹਸਬੈਂਡ ਦੀ ਡੈਥ ਹੋਈ ਆ, ਉਹ ਕਦੋਂ ਹੋਈ ਆ, ਸੋ ਆਪਾਂ ਡੈਥ ਸਰਟੀਫਿਕੇਟ ਤੋਂ ਦੇਖ ਕੇ ਉਹ ਤਰੀਕ ਆਪਾਂ ਇੱਥੇ ਭਰਾਂਗੇ ਬਿਲਕੁਲ ਠੀਕ। ਸੋ ਅੱਗੇ ਜਾ ਕੇ ਆਪਾਂ ਕਾਸਟ ਸਿਲੈਕਟ ਕਰਨੀ ਆ ਕਿ ਜੋ ਫੈਮਿਲੀ ਆ ਉਹ ਕਿਸ ਕਾਸਟ 'ਚ ਆ, ਐਸ ਸੀ 'ਚ ਆ, ਓ ਬੀ ਸੀ 'ਚ ਆ, ਬੀ ਸੀ 'ਚ ਆ, ਜਨਰਲ ਆ। ਸੋ ਜਿਸ ਵੀ ਕਾਸਟ ਦੇ ਵਿੱਚ ਆ ਉਹ ਤੁਸੀਂ ਆਪਣੇ ਮੁਤਾਬਿਕ ਜੋ ਵੀ ਹੈ ਉਹਨੂੰ ਤੁਸੀਂ ਇੱਥੇ ਫਿਲ ਕਰ ਸਕਦੇ ਆ। ਫਿਰ ਆ ਗਿਆ ਸਾਰਿਆਂ ਸਰੋਤਾਂ ਤੋਂ ਸਾਲਾਨਾ ਆਮਦਨ, ਮਤਲਬ ਕਿ ਜੇ ਕੋਈ ਕੰਮ ਕਾਰ ਕਰਦੇ ਆ ਲੇਡੀਜ਼ ਅਤੇ ਸਾਰੇ ਸਾਲ ਦੀ ਆਮਦਨ ਕਿੰਨੀ ਆ ਉਹਨੂੰ ਤੁਸੀਂ ਇੱਥੇ ਭਰ ਦੇਣਾ। ਅੱਗੇ ਜਾ ਕੇ ਆਧਾਰ ਕਾਰਡ ਨੰਬਰ, ਸਾਲਾਨਾ ਆਮਦਨ ਭਰਨੀ, ਮਤਲਬ ਸਾਲ ਦੀ ਆਮਦਨ ਭਰਨੀ ਹੈ। ਜੇ ਇੱਕ ਮਹੀਨੇ ਦਾ ਪੰਜ ਹਜ਼ਾਰ ਕਮਾਉਂਦੇ ਆ ਤਾਂ ਉਹਨੂੰ ਬਾਰਾਂ ਨਾਲ ਗੁਣਾ ਕਰਕੇ ਜਿੰਨੇ ਬਾਰਾਂ ਮਹੀਨਿਆਂ ਨਾਲ ਬਣਦੇ ਆ ਉਹ ਭਰ ਦੇਣੇ ਆ। ਆਧਾਰ ਕਾਰਡ ਨੰਬਰ ਭਰੋਗੇ, ਉਹਦੇ ਵਿੱਚ ਅੱਗੇ ਜਾ ਕੇ ਫਿਰ ਆਪਾਂ ਆਧਾਰ ਕਾਰਡ ਨੰਬਰ ਭਰਨਾ। ਜਿੱਦਾਂ ਕਿ ਬਾਕੀ pension ਦੀਆਂ ਸਰਵਿਸਾਂ ਆ ਜਿਹੜੀਆਂ, ਉਹਦੇ ਵਿੱਚ ਵੀ ਇੱਦਾਂ ਹੀ ਹੁੰਦਾ ਆ। ਜਿਹੜਾ ਆਧਾਰ ਕਾਰਡ ਨੰਬਰ ਆ ਉਹਨੂੰ ਰੀ ਐਂਟਰ ਕਰਾਂਗੇ। ਸੋ ਇਹ ਬੱਚਿਆਂ ਦੀ pension ਆ। ਇਹਦੇ ਤੋਂ ਪਹਿਲਾਂ ਜੇ ਕਿਸੇ ਨੇ ਵਿਡੋ pension ਦੇ ਰਿਲੇਟਡ ਵੀਡੀਓ ਦੇਖੀ ਆ, ਸੋ ਦੇਖ ਕੇ ਇਹ ਕਰ ਕਰ ਸਕਦੇ ਆ ਬਾਅਦ ਦੇ ਵਿੱਚ ਅਪਲਾਈ। ਇਹਦੇ ਇਲਾਵਾ ਓਲਡ ਏਜ pension ਦੀ ਵੀਡੀਓ ਵੀ ਆਪਾਂ ਅਪਲੋਡ ਕੀਤੀ ਆ, ਉਹ ਦੇਖ ਕੇ ਵੀ ਕਰ ਸਕਦੇ ਆ। ਹੈਂਡੀਕੈਪਟ ਪਰਸਨ ਦੀ pension ਵੀ ਆਪਾਂ ਅਪਲੋਡ ਕਰ ਚੁੱਕੇ ਹਾਂ। ਸੋ ਇੱਥੇ ਪ੍ਰੋਸੈਸਿੰਗ ਆਫਿਸ, ਆਪਾਂ ਫਾਈਲ ਕਿਹੜੀ ਜਗ੍ਹਾ 'ਤੇ ਭੇਜਣੀ ਆ। ਸੋ ਜਿਸ ਤਹਿਸੀਲ ਵਿੱਚ ਆਪਾਂ ਰਹਿੰਦੇ ਹਾਂ, ਆਪਾਂ ਨੂੰ ਜਿਹੜੀ ਤਹਿਸੀਲ ਲੱਗਦੀ ਆ ਉੱਥੇ ਸੀ ਡੀ ਪੀ ਓ ਆਫਿਸ ਕਿਹੜਾ ਆ, ਉਹਨੂੰ ਆਪਾਂ ਫਾਈਲ ਭੇਜਾਂਗੇ। ਜੇ ਆਪਾਂ ਕਿਸੇ ਪਿੰਡ 'ਚ ਰਹਿ ਰਹੇ ਹਾਂ, ਉਹਨੂੰ ਤਹਿਸੀਲ ਕਿਹੜੀ ਲੱਗਦੀ ਆ, ਉਸ ਜਗ੍ਹਾ ਨੂੰ ਆਪਾਂ ਫਾਈਲ ਭੇਜ ਦਾਂਗੇ। ਕਿੰਨੇ ਸਮੇਂ ਤੋਂ ਪੰਜਾਬ ਵਿੱਚ ਰਹਿ ਰਹੇ ਹਾਂ, ਸੋ ਉਹ ਭਰਾਂਗੇ। ਇੱਥੇ ਨੋਰਮਲ ਜਿਹੀਆਂ ਚੀਜ਼ਾਂ, ਇਹਨੂੰ ਨੋਰਮਲ ਇਨਫੋਰਮੇਸ਼ਨ ਆ, ਉਹ ਭਰ ਸਕਦੇ ਹਾਂ ਆਪਾਂ ਸਾਰੀ ਇੱਥੇ। ਇੱਥੇ ਬੱਚੇ ਦਾ ਨਾਂ ਲਿਖਾਂਗੇ ਆਪਾਂ।
ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੋਣੀ ਚਾਹੀਦੀ ਜਿਹਦੀ ਆਪਾਂ pension ਅਪਲਾਈ ਕਰਨੀ ਆ। ਤੇ ਬੱਚੇ ਦਾ ਨਾਂ ਲਿਖ ਕੇ ਅਗਲੇ ਕੋਲਮ 'ਚ ਜਾਵਾਂਗੇ ਆਪਾਂ। ਇਹ ਜਿੰਨੀ ਵੀ ਇਨਫੋਰਮੇਸ਼ਨ ਆ, ਬਿਲਕੁਲ ਕਰੈਕਟ ਭਰਨੀ ਹੈ ਜੋ ਪ੍ਰੂਫਾਂ ਦੇ ਉੱਤੇ ਆ। ਆਪਣੀ ਮਰਜ਼ੀ ਨਾਲ ਕੁਛ ਵੀ ਗਲਤ ਡਿਟੇਲ ਨਹੀਂ ਇੱਥੇ ਭਰਨੀ। ਜੇ ਪ੍ਰੂਫਾਂ ਤੇ ਡੇਟ ਆਫ ਬਰਥ ਅਠਾਰਾਂ ਸਾਲ ਤੋਂ ਘੱਟ ਆ ਤੇ ਘੱਟ ਹੀ ਲਿਖਣੀ ਹੈ। ਇਹ ਨਹੀਂ ਕਿ ਆਪਾਂ ਚੱਕ ਕੇ ਕੁਛ ਵੀ ਗਲਤ ਲਿਖ ਸਕਦੇ ਹਾਂ, ਇੱਦਾਂ ਦਾ ਕੁਛ ਨਹੀਂ ਕਰਨਾ। ਸੋ ਜਿੰਨੀ ਡੇਟ ਆਫ ਬਰਥ ਸੀ ਆਪਾਂ ਉਹ ਭਰ ਦਿੱਤੀ ਹੈ। ਇਹਦੇ 'ਚ ਜਨਮ ਤਰੀਕ ਕਿੰਨੀ ਆ ਬੱਚੇ ਦੀ, ਪੰਜ ਸਾਲ ਦਾ, ਸੱਤ ਸਾਲ ਦਾ, ਦਸ ਸਾਲ ਦਾ, ਬਾਰਾਂ ਸਾਲ ਦਾ, ਚੌਦਾਂ ਸਾਲ, ਜਿੰਨੀ ਵੀ ਆਧਾਰ ਕਾਰਡ ਦੇ ਉੱਤੇ ਡੇਟ ਆਫ ਬਰਥ ਆ, ਉਹਨੂੰ ਦੇਖ ਕੇ ਆਪਾਂ ਇੱਥੇ ਭਰ ਦੇਣਾ। ਫਾਦਰ ਦਾ ਨਾਮ ਲਿਖਾਂਗੇ। ਜਿਹੜਾ ਮਦਰ ਦਾ ਨਾਮ ਆ, ਉਹ ਆਲਰੇਡੀ ਨੀਚੇ ਪਹਿਲਾਂ ਹੀ ਫਿਲ ਹੋਇਆ ਹੋਇਆ। ਇੱਥੇ ਬੱਚੇ ਦਾ ਆਪਾਂ ਆਧਾਰ ਕਾਰਡ ਨੰਬਰ ਪਾਵਾਂਗੇ। ਜੇਕਰ ਆਪਾਂ ਉੱਪਰ ਜਨਮ ਤਰੀਕ ਗਲਤ ਵੀ ਭਰਦੇ ਹਾਂ, ਉਹ ਆਧਾਰ ਕਾਰਡ ਦੇ ਨਾਲ ਮੈਚ ਜਦੋਂ ਆਪਾਂ ਇਹਨੂੰ ਐਡ ਕਰਨਾ, ਉਹ ਐਡ ਨਹੀਂ ਹੋਣਾ। ਸੋ ਇਸ ਕਰਕੇ ਕੁਛ ਵੀ ਗਲਤ ਡਾਟਾ ਨਹੀਂ ਭਰਨਾ ਆਪਾਂ। ਇਹਦੇ 'ਚ ਐਡ ਕਰਕੇ ਇੱਕ ਬੱਚੇ ਦੀ ਡਿਟੇਲ ਨੂੰ ਆਪਾਂ ਐਡ ਕਰਾਂਗੇ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਆਪਾਂ ਐਡ ਦੇ ਆਪਸ਼ਨ ਦੇ ਉੱਤੇ ਕਲਿੱਕ ਕਰਾਂਗੇ। ਉੱਪਰ ਦੇਖ ਸਕਦੇ ਤੁਸੀਂ ਕਿ ਡਿਟੇਲ ਜਿਹੜੀ ਆਪਾਂ ਭਰੀ ਸੀ, ਉਹ ਐਡ ਹੋ ਗਈ ਆ। ਜੇ ਇਨ ਕੇਸ ਕੁਛ ਆਪਣੇ ਕੋਲ ਗਲਤ ਭਰਿਆ ਗਿਆ ਤਾਂ ਨੀਚੇ ਜਿਹੜਾ ਕ੍ਰੋਸ ਦਾ ਆਪਸ਼ਨ ਆ, ਉੱਥੇ ਉਹਨੂੰ ਕ੍ਰੋਸ ਦੇ ਆਪਸ਼ਨ 'ਤੇ ਓਕੇ ਕਰਕੇ ਉਹਨੂੰ ਆਪਾਂ ਕੱਟ ਵੀ ਸਕਦੇ ਹਾਂ। ਜੇ ਆਪਣੇ ਕੋਲ ਕੋਈ ਚੀਜ਼ ਨਾਮ ਗਲਤ ਭਰਿਆ ਗਿਆ ਜਾਂ ਕੁਛ ਵੀ ਗਲਤ ਲਿਖਿਆ ਗਿਆ, ਉਹਨੂੰ ਆਪਾਂ ਕ੍ਰੋਸ ਵਾਲੇ ਸਾਈਨ ਤੋਂ ਕੱਟ ਸਕਦੇ ਹਾਂ। ਸੋ ਦੂਜੇ ਬੱਚੇ ਦੀ ਡਿਟੇਲ ਇੱਦਾਂ ਹੀ ਆਪਾਂ ਐਡ ਕਰਾਂਗੇ। ਜੇ ਕਿਸੇ ਦੇ ਮਤਲਬ ਤਿੰਨ ਜਾਂ ਚਾਰ ਨਿਆਣੇ ਆ, pension ਬਟ ਦੋ ਨਿਆਣਿਆਂ ਨੂੰ ਹੀ ਲੱਗਣੀ ਆ। ਸੋ ਇਹ 'ਚ ਦੋ ਬੱਚਿਆਂ ਦੀ ਆਪਸ਼ਨ ਆ, ਆਪਾਂ ਦੋ ਬੱਚਿਆਂ ਦੀ ਡਿਟੇਲ ਭਰਾਂਗੇ। ਜੇ ਕੁਛ ਗਲਤ ਹੋ ਜਾਂਦਾ ਹੈ, ਆਪਣੇ ਕੋਲ ਮਿਸਟੇਕ 'ਚ ਜ਼ਿਆਦਾ ਭਰੀ ਜਾਂਦੀ ਡਿਟੇਲ, ਤਾਂ ਉਹ ਨੀਚੇ ਕਾਂਟਾ ਜਿੱਥੇ ਲੱਗਿਆ ਰੈੱਡ ਕਲਰ ਦਾ ਸਾਈਨ ਆ, ਇੱਥੋਂ ਆਪਾਂ ਉਹਨੂੰ ਡਿਲੀਟ ਕਰਾਂਗੇ। ਸੋ ਦੂਜੇ ਬੱਚੇ ਦਾ ਆਧਾਰ ਕਾਰਡ ਨੰਬਰ ਭਰਦੇ ਹਾਂ। ਭਰਨ ਤੋਂ ਬਾਅਦ ਉਹਨੂੰ ਵੀ ਆਪਾਂ ਜਿੱਦਾਂ ਪਹਿਲੀ ਫਾਈਲ ਪਹਿਲੀ ਆਪਸ਼ਨ ਨੂੰ ਐਡ ਕੀਤਾ ਸੀ, ਉੱਦਾਂ ਹੀ ਆਪਾਂ ਇਹਨੂੰ ਵੀ ਐਡ ਐਡ ਆਪਸ਼ਨ 'ਤੇ ਜਾ ਕੇ ਇਹ ਵੀ ਡਿਟੇਲ ਨੂੰ ਐਡ ਕਰ ਲਾਂਗੇ। ਸੋ ਆਹ ਉੱਪਰ ਦੋ ਡਿਟੇਲਾਂ ਜਿਹੜੀਆਂ ਆਪਾਂ ਭਰੀਆਂ ਆ, ਉਹਨਾਂ ਦੇ ਨਾਮ, ਉਹਨਾਂ ਦਾ ਡੇਟ ਆਫ ਬਰਥ, ਸਾਰਾ A to Z ਜੋ ਇਨਫੋਰਮੇਸ਼ਨ ਆ, ਉਹ ਉੱਤੇ ਆ ਗਈ ਆ। ਜਿਹਦੇ ਵਿੱਚੋਂ ਕਿਸੇ ਨੂੰ ਡਿਲੀਟ ਕਰਨਾ ਤਾਂ ਆਪਾਂ ਡਿਲੀਟ ਕਰ ਸਕਦੇ ਹਾਂ। ਬਸ ਆ ਨੀਚੇ ਨਿੱਕੀ ਜਿਹੀ ਇਨਫੋਰਮੇਸ਼ਨ ਆ, ਬੈਂਕ ਡਿਟੇਲ। ਇੰਨੀ ਸੌਖੀ ਸਰਵਿਸ ਆ। ਜੇ ਕਿਸੇ ਨੇ ਅਪਲਾਈ ਕਰਨੀ ਆ, ਜਿਹੜੇ ਵੀਡੀਓ ਦੇਖਦੇ ਪਏ ਆ, ਜੇ ਉਹਨਾਂ ਦੇ ਕੋਈ ਰਿਸ਼ਤੇਦਾਰਾਂ 'ਚ ਜਾਂ ਕੋਈ ਵੀ ਆ, ਉਹਨਾਂ ਦੀ ਜ਼ਰੂਰ ਹੈਲਪ ਕਰਿਓ ਵੀਡੀਓ ਦੇਖ ਕੇ। ਜੇ ਉਹਨਾਂ ਨੂੰ ਵੀਡੀਓ ਸ਼ੇਅਰ ਕਰਨੀ ਆ, ਉਹ ਕਰ ਦਿਓ। ਜੇ ਉਹ ਨਹੀਂ ਕਰ ਸਕਦੇ ਤਾਂ ਤੁਸੀਂ ਉਹਨਾਂ ਦੇ ਡਾਕੂਮੈਂਟ ਲੈ ਕੇ ਆਪ ਅਪਲਾਈ ਕਰ ਦਿਓ। ਬੈਂਕ ਦਾ ਨਾਮ, I F S C code ਭਰਾਂਗੇ, ਸਿੱਧੇ ਡਿਟੇਲ ਫੈਚ ਹੋ ਜਾਣੀ।
ਬੈਂਕ ਦਾ ਨਾਮ, ਐਡਰੈਸ ਸਾਰਾ ਆਪਣੇ ਆਪ ਆ ਜਾਂਦਾ ਜਦੋਂ ਆਪਾਂ I F S C code ਭਰਦੇ ਹਾਂ। ਹੁਣ ਇੱਥੇ ਆਪਾਂ ਅਕਾਊਂਟ ਨੰਬਰ ਭਰਾਂਗੇ। ਅਕਾਊਂਟ ਨੰਬਰ ਬਿਲਕੁਲ ਠੀਕ ਭਰਨਾ ਆ, ਬਿਲਕੁਲ ਸਹੀ ਭਰਨਾ ਆ। ਸੋ ਉਹ ਇਸ ਕਰਕੇ ਆ ਕਿਉਂਕਿ ਅਕਾਊਂਟ ਦੇ ਵਿੱਚ ਹੀ ਪੈਸੇ ਆਉਣੇ, ਜੇ ਅਕਾਊਂਟ ਨੰਬਰ ਗਲਤ ਭਰਿਆ ਜਾਂਦਾ ਤਾਂ ਫਿਰ ਪੈਸੇ ਨਹੀਂ ਆਉਂਦੇ। ਇਹਦੇ ਵਿੱਚ ਕੀ ਕੀ ਡਾਕੂਮੈਂਟ ਲੱਗਣੇ ਆ, ਕਿੱਦਾਂ ਬੈਂਕ ਦੇ ਡਿਟੇਲ ਆ ਜਿਹੜੀ ਆਪਾਂ ਫਿਲ ਕਰਦੇ ਹਾਂ, ਕਿਹਦੀ ਲੱਗਣੀ ਕਾਪੀ, ਉਹ ਮੈਂ ਅੱਗੇ ਜਾ ਕੇ ਤੁਹਾਨੂੰ ਸਾਰਾ ਇੱਕੋ ਵਾਰ 'ਚ ਲਗਾਤਾਰ ਸਾਰੀਆਂ ਚੀਜ਼ਾਂ ਤੁਹਾਨੂੰ ਦੱਸ ਦੇਣੀਆਂ। ਉਹਨੂੰ ਤੁਸੀਂ ਦੇਖ ਲਿਓ, ਉਹਨੂੰ ਪੈਨ ਦੇ ਨਾਲ ਨੋਟ ਕਰ ਲਿਓ। ਵੀਡੀਓ ਦੇ ਵਿੱਚ ਬਣੇ ਰਹੋ, ਐਂਡ ਤੱਕ ਦੇਖਿਓ। ਜੋ ਜੋ ਇਹਦੇ 'ਚ ਚੀਜ਼ਾਂ ਲੱਗਣੀਆਂ, ਜਿਹੜੇ ਡਾਕੂਮੈਂਟ ਲੱਗਣੇ, ਮੈਂ ਸਾਰਾ ਤੁਹਾਨੂੰ ਇੱਕ ਲਾਸਟ ਦੇ ਵਿੱਚ ਇਕੱਲੀ ਇਕੱਲੀ ਚੀਜ਼ ਦੱਸ ਦੇਣੀ ਆ, ਤਾਂ ਜੋ ਹਰੇਕ ਬੰਦੇ ਨੂੰ ਬਹੁਤ ਸੌਖਾ ਰਹੇ ਪੈਨਸ਼ਨ ਦੀ ਫਾਈਲ ਅਪਲਾਈ ਕਰਨੀ। ਸੋ ਅਕਾਊਂਟ ਨੰਬਰ ਭਰਾਂਗੇ, ਭਰ ਕੇ ਉੱਪਰ ਜਾ ਕੇ ਇੱਕ ਵਾਰ ਆਪਾਂ ਡਿਟੇਲ ਦੇਖਾਂਗੇ। ਆਹ ਸਾਰੀ ਡਿਟੇਲ ਉਹੀ ਹੈ ਜਿਹੜੀ ਪਹਿਲਾਂ ਭਰੀ ਹੋਈ ਆ। ਸੋ ਇਹ ਆਟੋਮੈਟਿਕ ਡਿਟੇਲ ਹੁੰਦੀ ਹੈ ਸਾਰੀ, ਜੋ ਆਪਣਾ ਅਕਾਊਂਟ ਬਣਿਆ ਹੋਇਆ ਪਹਿਲਾਂ ਉਹਦੇ ਤੋਂ ਆਪਣੇ ਆਪ ਇੱਧਰ ਸ਼ੋਅ ਕਰ ਜਾਂਦੀ ਆ। ਸਿਰਫ ਆਪਾਂ ਨੀਚੇ ਜਾ ਕੇ ਬੱਚਿਆਂ ਦੀ ਜਿਹੜੀ ਕਾਸਟ ਆ ਉਹ ਸਿਲੈਕਟ ਕਰਨੀ ਆ, ਜਾਂ ਫਾਦਰ ਦਾ ਨੇਮ ਲਿਖੋਗੇ, ਡੈਥ ਦੀ ਤਰੀਕ ਲਿਖੋਗੇ, ਬੱਚਿਆਂ ਦੇ ਨਾਮ ਲਿਖੋਗੇ ਅਤੇ ਇੱਕ ਬੈਂਕ ਡਿਟੇਲ। ਬਸ ਆਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਭਰਨੀਆਂ ਆ। ਭਰ ਕੇ ਤੁਸੀਂ ਅੱਗੇ ਜਾ ਕੇ ਪ੍ਰਿੰਟ ਵਿਦ ਪ੍ਰੀਵਿਊ 'ਤੇ ਓਕੇ ਕਰੋਗੇ। ਸੋ ਆਹ ਸਾਰੀ ਇੱਥੇ ਡਿਟੇਲ ਮੈਂਸ਼ਨ ਹੋ ਕੇ ਆ ਜਾਣੀ ਹੈ ਜੋ ਤੁਸੀਂ ਭਰੀ ਆ। ਇਹਦੇ 'ਚ ਦੇਖ ਲੈਣਾ ਬਿਲਕੁਲ ਕਰੈਕਟ ਆ। ਸੈਂਡ O T P 'ਤੇ ਓਕੇ ਕਰਦੇ ਆ, ਫੋਨ 'ਤੇ O T P ਜਾਏਗਾ। ਜਿਹੜਾ O T P phone ਦੇ ਉੱਤੇ ਜਾਣਾ ਆ, ਉਹਨੂੰ ਆਪਾਂ ਨੀਚੇ O T P fill ਕਰਕੇ ਵੈਰੀਫਾਈ ਦੇ ਆਪਸ਼ਨ ਦੇ ਉੱਤੇ ਆਪਾਂ ਓਕੇ ਕਰਾਂਗੇ। ਇੱਥੇ ਆਪਾਂ O T P ਭਰ ਦਾਂਗੇ। O T P ਭਰਨ ਦੇ ਬਾਅਦ ਆਪਾਂ ਵੈਰੀਫਾਈ 'ਤੇ ਓਕੇ ਕਰਾਂਗੇ। ਇੱਕ ਵਾਰ ਇਹਨੂੰ ਸਾਰਾ ਆਪਾਂ ਚੈੱਕ ਕਰ ਲਾਂਗੇ। ਕਰਨ ਦੇ ਬਾਅਦ ਪ੍ਰਿੰਟ 'ਤੇ ਓਕੇ ਕਰਾਂਗੇ। ਸੇਵ ਐਜ਼ P D F ਕਰਕੇ ਇਹਨੂੰ ਆਪਾਂ ਸੇਵ ਕਰ ਲਾਂਗੇ। ਇਸ ਚੀਜ਼ ਨੂੰ ਆਪਾਂ ਕੰਪਿਊਟਰ ਆਪਣੇ ਦੇ ਵਿੱਚ ਸੇਵ ਕਰ ਲਾਂਗੇ। ਕਲੋਜ਼ ਕਰਕੇ ਸਬਮਿਟ ਕਰਾਂਗੇ ਐਪਲੀਕੇਸ਼ਨ। ਸੋ ਇਹਦੀ ਅੱਗੇ ਐਪਲੀਕੇਸ਼ਨ ਨੰਬਰ ਜਨਰੇਟ ਹੋ ਗਿਆ। ਤੁਸੀਂ ਐਪਲੀਕੇਸ਼ਨ ਨੰਬਰ, ਜਿਹੜਾ ਐਪਲੀਕੇਸ਼ਨ I D ਆ, ਉਹਨੂੰ ਆਪਣੇ ਨੋਟ ਵੀ ਕਰ ਸਕਦੇ ਆ, ਇਹਦਾ ਸਕਰੀਨਸ਼ਾਟ ਵੀ ਲੈ ਕੇ ਰੱਖ ਸਕਦੇ ਆ। ਉੱਪਰ ਦੇਖ ਸਕਦੇ ਆ ਤੁਸੀਂ, ਜ਼ੀਰੋ ਰੁਪਈਆ ਇਹਦੀ ਫੀਸ ਆ। ਕੋਈ ਵੀ ਇਹਦੀ ਸਰਕਾਰੀ ਫੀਸ ਨਹੀਂ ਲੱਗਣੀ ਹੈਗੀ। ਘਰ ਬੈਠ ਕੇ ਤੁਸੀਂ ਖੁਦ ਅਪਲਾਈ ਕਰੋ। ਸੋ ਜਿਸ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ ਇਸ ਤਰ੍ਹਾਂ ਦੀ, ਉਹ ਅਪਲਾਈ ਕਰਕੇ ਆਪਣਾ ਸਕੀਮ ਦਾ ਲਾਭ ਪ੍ਰਾਪਤ ਕਰਨ।
ਕਿਸੇ ਵੀ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ, ਕਿਸੇ ਜਗ੍ਹਾ 'ਤੇ ਜਾ ਕੇ ਲਾਈਨਾਂ 'ਤੇ ਲੱਗਣ ਦੀ ਲੋੜ ਨਹੀਂ। ਆਪਣੇ ਘਰ ਤੁਹਾਡੇ ਕੋਲ ਪ੍ਰੂਫ ਸਾਰੇ ਹੈਗੇ ਆ, ਤੁਸੀਂ ਖੁਦ ਅਪਲਾਈ ਕਰੋ। ਜੇ ਨਹੀਂ ਕਰਨੀ ਆਉਂਦੀ ਤਾਂ ਜੇ ਕੋਈ ਤੁਹਾਡੇ ਘਰ ਦੇ ਆਲੇ ਦੁਆਲੇ ਰਹਿੰਦਾ ਆ ਜਿਹੜਾ ਫੋਨ ਚਲਾ ਲੈਂਦਾ, ਉਹਦੇ ਕੋਲੋਂ ਤੁਸੀਂ ਕਰਾਓ। ਆ ਪਹਿਲੇ ਕੋਲਮ 'ਚ ਐਪਲੀਕੇਸ਼ਨ ਫੋਰਮ ਜਿਹੜਾ ਕਿ ਆਪਾਂ ਦੱਸਿਆ ਹੋਇਆ ਤੁਹਾਨੂੰ, ਐਪਲੀਕੇਸ਼ਨ ਫੋਰਮ ਜਿਹੜਾ ਮੈਂ ਪਹਿਲਾਂ ਦੱਸ ਦਿੱਤਾ ਆ, ਜਿਹੜਾ ਤੁਸੀਂ ਹੁਣੀ ਪ੍ਰਿੰਟ ਵਿਦ ਪ੍ਰੀਵਿਊ ਕਰਕੇ ਸੇਵ ਕੀਤਾ, ਉਹ ਅਪਲੋਡ ਕਰਨਾ। ਫਿਰ ਡੇਟ ਆਫ ਬਰਥ ਦੇ ਪ੍ਰੂਫ ਅਪਲੋਡ ਕਰੋਗੇ, ਫਿਰ ਡੈਥ ਸਰਟੀਫਿਕੇਟ ਆ, ਇਹ ਅਪਲੋਡ ਕਰੋਗੇ ਇਹਦੇ ਸਾਹਮਣੇ ਵਾਲੇ ਕੋਲਮ 'ਚ। ਫਿਰ ਉਸ ਤੋਂ ਬਾਅਦ first page of passbook, bank the copy ਜਿਹੜੀ ਲੱਗਣੀ ਆ, ਉਹ ਅਪਲੋਡ ਕਰੋਗੇ। ਹੁਣ ਇੱਥੇ ਇੱਕ ਗੱਲ ਬਹੁਤ ਦੱਸਣ ਵਾਲੀ ਜ਼ਰੂਰੀ ਆ ਕਿ ਜਿਹੜੀ ਬੈਂਕ ਦੀ ਕਾਪੀ ਆ, ਬਹੁਤ ਜ਼ਿਆਦਾ ਲੋਕ ਕੀ ਕਰਦੇ ਆ, ਜੁਆਇੰਟ ਅਕਾਊਂਟ ਲਾ ਦਿੰਦੇ ਜਾਂ ਕਈ ਵੇਲੇ ਬੱਚਿਆਂ ਦਾ ਅਕਾਊਂਟ ਲਾ ਦਿੰਦੇ ਆ। ਤੁਸੀਂ ਇਹਦੇ ਵਿੱਚ ਜਿਹੜਾ ਅਕਾਊਂਟ ਆ ਉਹ ਮਦਰ ਦਾ ਲਾਉਣਾ, ਕਿਉਂਕਿ ਮਦਰ ਅਪਲਾਈ ਕਰ ਰਹੇ pension ਅਤੇ ਅਕਾਊਂਟ ਵੀ ਮਦਰ ਦਾ ਹੋਣਾ ਚਾਹੀਦਾ। ਜੁਆਇੰਟ ਅਕਾਊਂਟ ਨਹੀਂ ਲਗਾਉਂਗੇ, ਨਾ ਤੁਸੀਂ ਇਕੱਲਾ ਬੱਚਿਆਂ ਦਾ ਅਕਾਊਂਟ ਲਾਉਂਗੇ। ਅਕਾਊਂਟ ਜਿਹੜਾ ਲਾਉਣਾ, ਬੈਂਕ ਦੀ ਕਾਪੀ ਜਿਹੜੀ ਲਾਉਣੀ ਆ, ਉਹ ਤੁਸੀਂ ਮਦਰ ਦੀ ਲਾਉਣੀ ਆ। ਇਸ ਗੱਲ ਨੂੰ ਬਿਲਕੁਲ ਧਿਆਨ ਨਾਲ ਦੇਖ ਕੇ, ਨੋਟ ਕਰਕੇ ਅਪਲਾਈ ਕਰਨਾ, ਨਹੀਂ ਤਾਂ ਅੱਗੇ ਜਾ ਕੇ ਦਿੱਕਤ ਆਉਂਦੀ। ਕਈ ਵਾਰ pension ਜਦੋਂ ਅਪਰੂਵ ਹੁੰਦੀ ਆ, ਫਿਰ ਉਹ ਅਕਾਊਂਟ 'ਚ ਪੈਸੇ ਨਹੀਂ ਆਉਂਦੇ ਕਈ ਵਾਰ। ਸੋ ਆਪਾਂ ਇਸ ਕਰਕੇ ਜਿਹੜਾ ਬੈਂਕ ਦੀ ਕਾਪੀ ਆ, ਉਹ ਸਿੰਗਲ ਅਕਾਊਂਟ ਮਦਰ ਦਾ ਜਿਹੜਾ ਅਕਾਊਂਟ ਆ, ਉਹ ਲਗਾਉਣਾ ਆ। ਹੁਣ ਐਪਲੀਕੇਸ਼ਨ ਫੋਰਮ ਦੇ ਵਿੱਚ ਆਪਾਂ ਜਿਹੜਾ ਪ੍ਰਿੰਟ ਵਿਦ ਪ੍ਰੀਵਿਊ ਕਰਕੇ ਸੇਵ ਕੀਤਾ ਸੀ ਕੋਲਮ, ਉਹਨੂੰ ਆਪਾਂ ਇੱਥੇ ਅਪਲੋਡ ਕਰਾਂਗੇ। ਉਹ ਇੱਥੇ ਆਪਾਂ ਅਪਲੋਡ ਕਰਤਾ। ਹੁਣ ਇਹਦੇ ਅੱਗੇ ਜਿਹੜੇ ਪ੍ਰੂਫ ਲਿਖੇ ਹੋਏ ਆ, ਹੁਣ ਇੱਥੇ ਆਪਾਂ ਬੱਚਿਆਂ ਦੇ ਡੇਟ ਆਫ ਬਰਥ ਦੇ ਪ੍ਰੂਫ ਲਾਵਾਂਗੇ। ਡੇਟ ਆਫ ਬਰਥ ਪ੍ਰੂਫ ਤੁਸੀਂ ਆਧਾਰ ਕਾਰਡ ਲਗਾ ਸਕਦੇ ਆ। ਆਧਾਰ ਕਾਰਡ ਇੱਥੇ ਅਪਲੋਡ ਕਰਾਂਗੇ। ਆਧਾਰ ਕਾਰਡ ਦੇ ਨਾਲ ਇੱਕ ਪ੍ਰੂਫ ਤੁਸੀਂ ਹੋਰ ਜ਼ਰੂਰ ਲਗਾਉਣਾ, ਜਾਂ ਤਾਂ ਜਨਮ ਸਰਟੀਫਿਕੇਟ ਲਗਾਓਗੇ ਬੱਚਿਆਂ ਦਾ ਜਾਂ ਲਗਾਓਗੇ ਸਕੂਲ ਦਾ ਸਰਟੀਫਿਕੇਟ। ਸੋ ਇਹਦੇ ਵਿੱਚ ਜਿਹੜਾ ਅਗਲਾ ਕੋਲਮ ਆ, ਇਹ 'ਚ ਡੈਥ ਸਰਟੀਫਿਕੇਟ ਲਗਾ ਦਾਂਗੇ ਆਪਾਂ। ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਆਧਾਰ ਕਾਰਡ ਦੇ ਨਾਲ ਜਨਮ ਸਰਟੀਫਿਕੇਟ ਲਗਾਉਣਾ। ਜਿਨ੍ਹਾਂ ਕੋਲ ਜਨਮ ਸਰਟੀਫਿਕੇਟ ਨਹੀਂ ਬਣੇ ਹੋਏ, ਉਹ ਮੈਂ ਬਰਥ ਦੀ ਵੀਡੀਓ ਇਹਦੇ 'ਤੇ ਬਣਾਈ ਹੋਈ ਆ, ਤੁਸੀਂ ਉਹ ਬਰਥ ਸਰਟੀਫਿਕੇਟ ਦੀ ਵੀਡੀਓ ਦੇਖ ਕੇ ਬਰਥ ਸਰਟੀਫਿਕੇਟ ਬਣਾ ਕੇ ਉਹ ਇੱਥੇ ਅਪਲੋਡ ਕਰੋਗੇ। ਜੇਕਰ ਬਰਥ ਸਰਟੀਫਿਕੇਟ ਨਹੀਂ ਹੈਗਾ, ਫਿਰ ਤੁਸੀਂ ਸਕੂਲੋਂ ਲਿਖਾ ਕੇ ਸਕੂਲ ਦੇ ਲੈਟਰ ਪੈਡ ਦੇ ਉੱਤੇ ਕਿ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ, ਉਹਦੀ ਜਨਮ ਤਰੀਕ ਕਿੰਨੀ ਆ, ਉਹਦੇ ਫਾਦਰ ਮਦਰ ਦਾ ਨਾਂ ਕੀ ਆ, ਉਹ ਸਾਰਾ ਇੱਥੇ ਭਰ ਦੋਗੇ। ਉਹ ਜਿਹੜਾ ਲੈਟਰ ਹੈਡ ਆ, ਉਹਨੂੰ ਆਧਾਰ ਕਾਰਡ ਦੇ ਨਾਲ ਅਟੈਚ ਕਰਕੇ ਇੱਥੇ ਅਪਲੋਡ ਕਰੋਗੇ। ਆ ਜਿੱਦਾਂ ਕਿ ਨੋਰਮਲ ਤੁਸੀਂ ਦੇਖ ਲਿਆ, ਇੱਥੇ ਪਾਸਬੁੱਕ ਦੀ ਆਪਸ਼ਨ ਹੈ, ਇੱਥੇ ਪਾਸਬੁੱਕ ਲਾਉਂਗੇ। ਹੁਣ ਇੱਥੇ ਗਰੁੱਪ ਫੋਟੋ ਲੱਗੇਗੀ, ਜਿੱਦਾਂ ਕਿ ਜੋ ਬੱਚੇ ਦੇ ਮਦਰ ਅਪਲਾਈ ਕਰਦੇ ਪਏ ਆ ਉਹਨਾਂ ਦੀ ਫੋਟੋ ਨਾਲ ਬੱਚਿਆਂ ਦੀ ਫੋਟੋ। ਇੱਥੇ ਗਰੁੱਪ ਫੋਟੋ ਆਪਾਂ ਲਾ ਕੇ ਅਪਲੋਡ ਕਰਾਂਗੇ।
ਫੋਟੋ ਜੇ ਆਪਣੇ ਕੋਲ ਹੈਗੀ ਆ, ਉਹਦੀ ਆਪਾਂ ਫੋਨ ਦੇ ਉੱਤੇ ਫੋਟੋ ਖਿੱਚ ਕੇ ਉਹਨੂੰ ਇੱਥੇ ਅਪਲੋਡ ਕਰ ਸਕਦੇ ਹਾਂ। ਪੀ ਡੀ ਐਫ, ਜੇ ਪੀ ਜੀ ਦੋਨੋਂ ਫਾਈਲਾਂ ਦੇ ਵਿੱਚ ਅਪਲੋਡ ਹੋ ਜਾਣੀ ਹੈ। ਹੁਣ ਅਗਲੇ ਕਾਲਮ ਦੇ ਵਿੱਚ I D proof, ਇੱਥੇ ਐਪਲੀਕੈਂਟ, ਐਪਲੀਕੈਂਟ ਮਤਲਬ ਕਿ ਬੱਚਿਆਂ ਦੀ pension ਉਹਦੀ ਮਦਰ ਅਪਲਾਈ ਕਰਦੇ ਆ, ਉਹਨਾਂ ਦੇ ਪ੍ਰੂਫ ਲੱਗਣੇ ਆ। ਮਦਰ ਦਾ Aadhaar card plus voter card. Aadhaar card ਨਾਲ ਵੋਟਰ ਕਾਰਡ ਜ਼ਰੂਰੀ ਆ। ਕਈ ਡਿਸਟ੍ਰਿਕਟ ਦੇ ਵਿੱਚ ਜੇ ਨਹੀਂ ਲੱਗਦਾ, ਉਹ ਉੱਥੋਂ ਦਾ ਅਲੱਗ ਆ, ਬਟ ਤੁਸੀਂ ਕੋਸ਼ਿਸ਼ ਕਰੋ ਕਿ ਵੋਟਰ ਕਾਰਡ ਨਾਲ ਲਗਾਓ, ਕਿ ਮੋਸਟਲੀ ਜ਼ਿਲ੍ਹਿਆਂ ਦੇ ਵਿੱਚ ਵੋਟਰ ਕਾਰਡ ਜ਼ਰੂਰੀ ਆ। ਆਧਾਰ ਕਾਰਡ ਦੇ ਨਾਲ ਵੋਟਰ ਕਾਰਡ ਲੱਗਣਾ ਹੀ ਲੱਗਣਾ। ਸੋ ਨਾਮ ਡਿਟੇਲ ਉੱਥੇ ਜੋ ਆ ਸਹੀ ਹੋਣੀ ਚਾਹੀਦੀ ਬਿਲਕੁਲ। ਅੱਗੇ ਆ ਗਿਆ ਸੈਲਫ ਡੈਕਲੇਰੇਸ਼ਨ ਫੋਰਮ। ਇਹਦਾ ਕਈ ਲੋਕ ਪੁੱਛਦੇ ਕਿ ਇਹ ਕਿਹੜਾ ਫਾਰਮ ਆ। ਇਹ ਕੋਈ ਫੋਰਮ ਨਹੀਂ ਹੈਗਾ। ਜਿਹੜਾ ਆਪਾਂ ਸਭ ਤੋਂ ਪਹਿਲਾਂ ਪ੍ਰਿੰਟ ਵਿਦ ਪ੍ਰੀਵਿਊ ਕਰਕੇ ਸੇਵ ਕੀਤਾ ਸੀ ਪੇਜ, ਉਹੀ ਆਪਾਂ ਇੱਥੇ ਅਪਲੋਡ ਕਰ ਦੇਣਾ। ਇਹਦੇ 'ਚ ਕੋਈ ਫਾਰਮ ਨਹੀਂ ਭਰਿਆ ਜਾਣਾ, ਸਿਰਫ ਆਧਾਰ ਕਾਰਡ, ਬੱਚਿਆਂ ਦੇ ਸਕੂਲ ਸਰਟੀਫਿਕੇਟ ਜਾਂ ਬਰਥ ਸਰਟੀਫਿਕੇਟ ਤੇ ਬਾਕੀ ਡੈਥ ਸਰਟੀਫਿਕੇਟ, ਬੈਂਕ ਦੀ ਕਾਪੀ। ਜਿਹੜੇ ਮਦਰ ਅਪਲਾਈ ਕਰ ਰਹੇ ਆ, ਉਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ, ਬਸ ਇਹ ਕਾਗਜ਼ ਚਲਾ ਕੇ ਤੁਸੀਂ ਇਹ pension ਅਪਲਾਈ ਕਰ ਸਕਦੇ ਆ। ਬਾਕੀ ਅੱਗੇ ਜਾ ਕੇ ਇੱਕ ਵਾਰੀ ਮੈਂ ਡੀਪਲੀ ਸਾਰਾ ਫਾਈਲ ਸਬਮਿਟ ਕਰਕੇ ਤੁਹਾਨੂੰ ਕੱਲਾ ਕੱਲਾ ਡਾਕੂਮੈਂਟ ਦੁਬਾਰਾ ਨੋਟ ਕਰਾਨਾ ਸਾਰਾ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ। ਉਹਨੂੰ ਬਿਲਕੁਲ ਧਿਆਨ ਦੇ ਨਾਲ ਨੋਟ ਕਰਕੇ ਫਿਰ ਤੁਸੀਂ ਇਹ ਫਾਈਲ ਅਪਲਾਈ ਕਰਨੀ ਆ। ਸਾਰੀਆਂ ਇੰਸਟਰਕਸ਼ਨਸ ਰੀਡ ਕਰਕੇ, ਆਹ ਟਿਕ ਕਰਕੇ ਅੱਗੇ ਜਾ ਕੇ ਆਪਾਂ ਅਪਲੋਡ ਡਾਕੂਮੈਂਟ ਤੇ ਓਕੇ ਕਰਾਂਗੇ। ਸੋ ਇਸ ਦੇ ਬਾਅਦ ਆਪਣੀ ਜਿਹੜੀ pension ਦੀ ਸਰਵਿਸ ਆ, ਇਹ ਅਪਲਾਈ ਹੋ ਜਾਏਗੀ। ਓਕੇ ਤੇ ਓਕੇ ਕਰਦੇ ਆ। ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋ ਗਿਆ। ਨੀਚੇ ਫੀਸ ਲਿਖ ਕੇ ਆ ਗਈ ਕਿ ਜ਼ੀਰੋ ਰੁਪਈਆ ਫੀਸ ਆ। ਨੀਚੇ ਸਬਮਿਟ ਦਾ ਐਪਲੀਕੇਸ਼ਨ ਜਿੱਥੇ ਲਿਖਿਆ ਹੋਇਆ, ਇੱਥੇ ਆਪਾਂ ਇਹਨੂੰ ਓਕੇ ਕਰ ਦਾਂਗੇ। ਓਕੇ ਕਰਦੇ ਸਾਰ ਹੀ ਆਪਣੀ ਨਾਲ ਹੀ ਫਾਈਲ ਸਬਮਿਟ ਹੋ ਜਾਣੀ ਆ। ਸੋ ਇਹ ਸਾਰਾ ਪ੍ਰੋਸੈਸ ਆ Dependent Children Pension ਆਪਾਂ ਕਿੱਦਾਂ ਅਪਲਾਈ ਕਰ ਸਕਦੇ ਆ। ਹੁਣ ਮੈਂ ਸਾਰਾ ਤੁਹਾਨੂੰ ਇੱਕ ਵਾਰੀ ਡੀਪਲੀ ਦੱਸ ਦਿੰਦਾ ਆ ਕਿ ਇਹਦੇ ਵਿੱਚ ਕੀ ਡਾਕੂਮੈਂਟ ਲੱਗਣੇ ਆ, ਉਹ ਸਾਰਾ ਤੁਹਾਨੂੰ ਹੁਣ ਇੱਕ ਵਾਰ ਮੈਂ ਸਮਝਾ ਦਿੰਦਾ ਅੱਗੇ ਜਾ ਕੇ। ਜਿੱਦਾਂ ਕਿ ਆਪਾਂ ਨੂੰ ਪਤਾ ਕਿ ਪੰਜਾਬ ਡੋਟ ਜੀ ਓ ਵੀ ਡੋਟ ਇਨ ਇਹ ਵੈਬਸਾਈਟ ਆ ਪੰਜਾਬ ਗੌਰਮੈਂਟ ਦੀ। ਅੱਗੇ ਵੀ ਮੈਂ ਕਈ ਸਰਵਿਸਾਂ ਦੇ ਵਿੱਚ ਦੱਸਿਆ ਹੋਇਆ ਇਹਦੇ ਬਾਰੇ। ਇਸ ਵਿੱਚ ਵੀ ਮੈਂ ਇਸ ਕਰਕੇ ਦੱਸਦਾ ਕਿ ਕਈ ਵਾਰ ਨਹੀਂ ਪਤਾ ਹੁੰਦਾ, ਉਹ ਇੱਥੋਂ ਇਸ ਵੈਬਸਾਈਟ ਦੇ ਕੀ ਲਾਭ ਆ ਉਹ ਦੇਖ ਸਕਦੇ ਆ। ਪੰਜਾਬ ਗੌਰਮੈਂਟ ਦੀ ਵੈਬਸਾਈਟ ਖੋਲ੍ਹ ਕੇ ਪਹਿਲੀ ਆਪਸ਼ਨ ਤੇ ਆਪਾਂ ਕਲਿੱਕ ਕਰਾਂਗੇ। ਇਹਦੇ ਬਾਅਦ ਆ ਸਾਰਾ ਡੈਸ਼ਬੋਰਡ ਓਪਨ ਹੋ ਜਾਣਾ। ਇਹਦੇ 'ਚ ਜਿੰਨੀਆਂ ਵੀ ਆਪਾਂ ਨੂੰ ਇਨਫੋਰਮੇਸ਼ਨ ਚਾਹੀਦੀ ਆ, ਉਹ ਮਿਲ ਸਕਦੀ ਆ। ਆਪਾਂ ਸਰਵਿਸ ਤੇ ਓਕੇ ਕਰਕੇ ਡਾਊਨਲੋਡ ਐਪਲੀਕੇਸ਼ਨ ਫਾਰਮ ਤੇ ਜਾਵਾਂਗੇ।
ਸੋ ਜਦੋਂ ਵੀ ਕੋਈ ਫਾਈਲ ਅਪਲਾਈ ਕਰਨੀ ਹੈ, ਇੱਕ ਵਾਰ ਇਹ ਵੈਬਸਾਈਟ ਖੋਲ੍ਹ ਕੇ ਉਹਦੇ 'ਚ ਜਿਹੜੀ ਫਾਈਲ ਅਪਲਾਈ ਕਰਨੀ ਆ, ਉਹ ਡਿਪਾਰਟਮੈਂਟ 'ਚ ਜਾ ਕੇ ਉਹ ਸਰਵਿਸ ਦਾ ਨਾਮ ਕੱਢ ਕੇ ਉਹਦੇ 'ਚ ਇੱਕ ਪੀ ਡੀ ਐਫ ਹੁੰਦੀ ਆ, ਉਹਨੂੰ ਦੇਖ ਸਕਦੇ ਆ। ਉਹ 'ਚ ਸਾਰਾ ਪ੍ਰੋਪਰ ਲਿਖਿਆ ਹੁੰਦਾ ਕਿ ਕਿਹੜੇ ਡਾਕੂਮੈਂਟ ਲੱਗਣੇ ਆ। ਜਿੱਦਾਂ ਕਿ ਇੱਥੇ ਸਾਰੇ ਡਿਪਾਰਟਮੈਂਟ ਆ, ਜਿੰਨੇ ਡਿਪਾਰਟਮੈਂਟ ਆ, ਉਹਨਾਂ ਸਾਰਿਆਂ ਦੇ ਫਾਰਮ ਇਹ 'ਚ ਅਵੇਲੇਬਲ ਮਿਲ ਜਾਣੇ। ਹੁਣ ਆਪਾਂ pension ਵਾਲੇ ਡਿਪਾਰਟਮੈਂਟ 'ਤੇ ਓਕੇ ਕਰਾਂਗੇ। ਜਿੱਦਾਂ ਕਿ ਇਹਦੇ 'ਚ ਸਾਰੇ ਫਾਰਮ ਆ ਓਲਡ ਏਜ pension, ਵੈਸੇ ਸਰਕਾਰ ਨੇ ਬੰਦ ਕੀਤੇ ਹੋਏ ਆ ਫਾਰਮ, ਬਟ ਇਹ ਪੀ ਡੀ ਐਫ ਦੇ ਵਿੱਚ ਤੁਹਾਨੂੰ ਇਹਦੇ ਬਾਰੇ ਪਤਾ ਲੱਗ ਜਾਏਗਾ ਕਿ ਫਾਰਮ ਦੀ ਜਗ੍ਹਾ ਇਹਨਾਂ ਨੇ ਲਿਖਿਆ ਹੋਇਆ ਕਿ ਕਿੰਨੀ ਫੀਸ ਆ, ਕੀ ਡਾਕੂਮੈਂਟ ਲੱਗਣੇ ਆ, ਉਹ ਤੁਸੀਂ ਦੇਖ ਸਕਦੇ ਆ। ਹੁਣ ਆ pension ਆ, ਇਹਦੇ ਸਾਹਮਣੇ ਆਪਾਂ ਪੀ ਡੀ ਐਫ 'ਤੇ ਓਕੇ ਕਰਾਂਗੇ। ਆ ਦੇਖੋ, ਸਾਹਮਣੇ ਪੀ ਡੀ ਐਫ ਆ ਗਈ। ਇਹਦੇ 'ਤੇ ਸਾਰਾ ਕੁਝ ਲਿਖਿਆ ਹੋਇਆ ਕਿ ਇਹਦੀ ਫੀਸ ਕਿੰਨੀ ਆ, ਸਰਕਾਰੀ ਫੀਸ ਕਿੰਨੀ ਆ, ਟਾਈਮ ਕਿੰਨਾ ਲੱਗਣਾ ਬਣ ਕੇ ਉਹਨੂੰ, ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ। ਜ਼ੀਰੋ ਰੁਪਈਆ ਫੀਸ ਆ। ਫਿਰ ਆ ਨੀਚੇ ਕਿਹੜੇ ਡਾਕੂਮੈਂਟ ਜ਼ਰੂਰੀ ਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ, ਪੰਜਾਬੀ 'ਚ ਵੀ। ਤੁਸੀਂ ਇਹਦੇ 'ਚ ਦੇਖ ਸਕਦੇ ਆ, ਬੈਂਕ ਪਾਸਬੁੱਕ ਲਿਖੀ ਹੋਈ ਆ, ਜਾਣੀ ਕਿ ਜਿਹੜੀ ਬੈਂਕ ਪਾਸਬੁੱਕ ਆ ਉਹ ਬੱਚੇ ਦੇ ਮਦਰ ਦੀ ਲੱਗਣੀ ਆ ਬਸ। ਪ੍ਰੂਫ ਆਫ ਆਇਡੈਂਟੀਟੀ ਲਿਖੇ ਹੋਏ ਆ। ਸੋ ਇਹਦੇ 'ਚ ਪ੍ਰੂਫ ਆ ਜੋ ਮੈਂ ਨੋਟ ਕਰਾ ਦਿੰਦਾ ਤੁਹਾਨੂੰ: ਬੱਚਿਆਂ ਦਾ ਆਧਾਰ ਕਾਰਡ ਪਲੱਸ ਜਨਮ ਸਰਟੀਫਿਕੇਟ। ਜੇ ਜਨਮ ਸਰਟੀਫਿਕੇਟ ਨਹੀਂ ਹੈਗਾ ਤਾਂ ਸਕੂਲ ਦਾ ਸਰਟੀਫਿਕੇਟ, ਜੇ ਉਹ ਵੀ ਨਹੀਂ ਹੈ ਤਾਂ ਬੱਚਾ ਜਿਹੜੀ ਕਲਾਸ 'ਚ ਪੜ੍ਹਦਾ ਆ, ਸਕੂਲੋਂ ਲੈਟਰ ਹੈੱਡ 'ਤੇ ਲਿਖਾ ਕੇ ਉਹ ਲਾਉਣਾ। ਬੱਚੇ ਦਾ ਆਧਾਰ ਕਾਰਡ ਪਲੱਸ ਸਕੂਲ ਸਰਟੀਫਿਕੇਟ ਜਾਂ ਜਨਮ ਸਰਟੀਫਿਕੇਟ। ਬੱਚੇ ਦੀ ਮਦਰ ਜਿਹੜੇ ਅਪਲਾਈ ਕਰਦੇ ਆ, ਉਹਨਾਂ ਦਾ ਆਧਾਰ card plus voter card. So bank ਦੀ ਕਾਪੀ ਜਿਹੜੀ ਲੱਗਣੀ ਆ, ਉਹ ਬੱਚੇ ਦੀ ਮਦਰ ਦੀ ਲੱਗਣੀ ਆ ਬਸ। ਇਹਦੇ ਇਲਾਵਾ ਡੈਥ ਸਰਟੀਫਿਕੇਟ, ਇਹ ਸਾਰੇ ਡਾਕੂਮੈਂਟ ਲੱਗਣੇ ਆ। ਇਹ ਡਾਕੂਮੈਂਟ ਲੱਗ ਕੇ Dependent Children Pension ਆ ਜੋ ਅਪਲਾਈ ਹੋ ਜਾਣੀ ਆ। ਬੱਚਿਆਂ ਦੀ ਦੋ ਜਾਣਿਆਂ ਨੂੰ pension ਲੱਗਣੀ ਹੈ। ਜੇ ਘਰ 'ਚ ਤਿੰਨ ਬੱਚੇ ਆ ਤਾਂ ਸਿਰਫ ਦੋ ਬੱਚਿਆਂ ਦੀ ਅਪਲਾਈ ਹੋਣੀ ਬਸ। ਇਹ ਸਾਰੇ ਡਾਕੂਮੈਂਟ ਲੱਗਣੇ ਆ। ਇਹਦੇ 'ਚ ਇੱਕ ਦੇਖਣਾ ਇਹ ਹੈ ਕਿ ਜੇ ਬਰਥ ਸਰਟੀਫਿਕੇਟ ਨਹੀਂ ਹੈਗੇ, ਸਕੂਲ ਦਾ ਤੁਸੀਂ ਲਿਖਾ ਕੇ ਲਾ ਸਕਦੇ ਆ, ਬਟ ਜੇ ਬਰਥ ਸਰਟੀਫਿਕੇਟ ਨਹੀਂ ਆ, ਉਹਨੂੰ ਅੱਗੇ ਜਾ ਕੇ ਜ਼ਰੂਰਤ ਆ, ਲੋੜ ਪੈਣੀ ਆ, ਉਹ ਤੁਸੀਂ ਬਰਥ ਦੀ ਵੀਡੀਓ ਮੈਂ ਪਾਈ ਹੋਈ ਆ, ਉਹ 'ਚ ਜਾ ਕੇ ਬਰਥ ਸਰਟੀਫਿਕੇਟ ਅਪਲਾਈ ਕਰ ਸਕਦੇ ਆ। ਸੋ ਆਹ ਸਾਰੇ ਪ੍ਰੂਫ ਲੱਗਣੇ ਆ। ਇਹ ਲੱਗਣ ਦੇ ਬਾਅਦ Dependent Children Pension apply ਹੋ ਕੇ ਜਦੋਂ ਅਪਰੂਵ ਹੋਣੀ ਆ, ਉਹਦੇ ਬਾਅਦ ਤੁਹਾਡੀ ਬੈਂਕ ਦੀ ਕਾਪੀ 'ਚ ਔਨਲਾਈਨ ਸਰਕਾਰ ਵੱਲੋਂ ਮੰਥ ਦੇ ਮਹੀਨਾਵਾਰ ਜਦੋਂ ਵੀ ਸਰਕਾਰ ਪੈਸੇ ਪਾਉਂਦੀ ਆ, ਉਹ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ। ਸੋ ਹੁਣ ਜਿਨ੍ਹਾਂ ਨੇ ਇਹ pension ਅਪਲਾਈ ਕਰਨੀ ਆ, ਵੀਡੀਓ ਦੇਖ ਕੇ ਸਾਰਾ ਕੁਝ ਮੈਂ ਦੱਸ ਦਿੱਤਾ, ਤੁਸੀਂ pension ਦੀ ਫਾਈਲ ਅਪਲਾਈ ਕਰ ਸਕਦੇ ਆ।
ਸੋ ਇਹ ਸਾਰਾ ਪ੍ਰੋਸੈਸ ਸੀ Dependent Children Pension apply ਕਰਨ ਦਾ। ਇਹਦੇ 'ਚ ਮੈਂ ਡੀਪਲੀ ਤੁਹਾਨੂੰ ਸਾਰਾ ਦੱਸ ਦਿੱਤਾ ਹੈ, ਡਾਕੂਮੈਂਟ ਵੀ ਦੱਸ ਦਿੱਤੇ ਆ। ਸੋ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋੜਵੰਦ ਵਿਅਕਤੀਆਂ ਤੱਕ ਇਹ ਵੀਡੀਓ ਪਹੁੰਚ ਸਕੇ, ਸੋ ਇਹ ਸਕੀਮ ਦਾ ਲਾਭ ਪ੍ਰਾਪਤ ਉਹ ਕਰ ਸਕਣ।
ਜੇ ਤੁਹਾਡੇ ਘਰ ਦੇ ਵੀ ਆਲੇ ਦੁਆਲੇ ਕੋਈ ਪਰਸਨ ਹੈਗਾ ਆ ਜਿਨ੍ਹਾਂ ਦੇ ਬੱਚਿਆਂ ਦੀ pension ਨਹੀਂ ਲੱਗੀ ਹੋਈ, ਸੋ ਤੁਸੀਂ ਵੀ ਖੁਦ ਜਾ ਕੇ ਉਹਨਾਂ ਦੇ ਘਰੇ, ਜੇ ਉਹ ਫੋਨ ਨਹੀਂ ਚਲਾ ਸਕਦੇ, ਸ਼ਹਿਰ ਤੋਂ ਦੂਰ ਨਹੀਂ ਜਾ ਸਕਦੇ, ਤੁਸੀਂ ਜਾ ਕੇ ਆਪਣੇ ਫੋਨ ਦੇ ਉੱਤੇ ਹੀ ਉਹਨਾਂ ਦੀ pension ਅਪਲਾਈ ਕਰ ਸਕਦੇ ਆ। ਸੋ ਜੇ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਬਹੁਤ ਜਲਦ ਇੱਕ ਹੋਰ ਨਵੀਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।